ਆਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਖਤ ਦਾ, ਕੁਰਸੀ ਦਾ, ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ ਤੁਸੀਂ ਇਹਦੇ ਨਾਲ ਕੀ ਕਰ ਰਹੇ ਹੋ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਫਿਰ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀ ਇਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਹੇ ਹਾਂ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀਆਂ ਭਵਾਂਸਿਆ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਭਵਾਂਸਿਆ ਰੱਬ ਦਾ ਖੌਫ ਖਾ ਖੌਫ ਰੱਬ ਦਾ ਇਹ ਸੁਦੀ ਵੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਤਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਮੈਂ ਕਿਹਾ ਰੌਂਗ ਤੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਵ ਸਮਝ ਲਓ ਅਸੀਂ ਮਰ ਚੁੱਕੇ ਹਾਂ ਜਵੀਰਾ ਸਾਡੀਆਂ ਮਰ ਚੁੱਕੀਆਂ ਸਾਡੇ ਲੋਕ ਹਲੇ ਵਿੱਚ ਬੈਠੇ ਐ ਉਹ ਬਾਰੀ ਸਭ ਦੀ ਉਹਨੀ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜ਼ੀ ਕੋਈ ਗਾਲ ਇਨਕਾਊਂਟਰ ਕਰ ਦਿਓ ਹੋ ਵੀ ਰਿਹਾ ਪੰਜਾਬ ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਾ ਚ ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਸਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਭਵਾਨਸਿਓ ਯਾਦ ਰੱਖਿਓ ਇੱਕ ਗੱਲ ਮੈਂ ਫੇਰ ਕਹਿਣਾ ਹੈ ਉੱਡ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੁ ਰਿਹਾ ਸਮਾਂ ਬਦਲਦਾ ਹੈ ਬਦਲਦਾ ਸਮਾਂ ਇਹ ਤੱਕੇ ਚੰਗੇ ਨਹੀਂ ਹੁੰਦੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪੰਜਾਬੀਓ ਆਪਾਂ ਅੱਜ ਗੱਲ ਕਰਨੀ ਹੈ ਭਾਨਾ ਸਿੰਘ ਸਿੱਧੂ ਬਾਰੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨਾ ਸਿੰਘ ਨੂੰ ਅੱਜ ਚੌਥਾ ਦਿਨ ਹੈ ਜਦੋਂ ਉਹਨੂੰ ਫੜ ਕੇ ਗ੍ਰਿਫਤਾਰ ਕਰਕੇ ਧੌਲੇ ਥਾਣੇ ਤੋਂ ਬਾਅਦ ਲੁਧਿਆਣੇ ਪੁਲਿਸ ਨੂੰ ਦੇ ਦਿੱਤਾ ਗਿਆ ਸੀ ਤੇ ਉੱਥੇ ਮੁਕੱਦਮਾ ਦਰਜ ਕੀਤਾ ਗਿਆ ਸੀ ਕਿ ਇੱਕ ਕਿਸੇ ਕੋਈ ਬੀਬੀ ਹੈ ਜਿਹੜੀ ਏਜੰਟ ਹੈ ਕਿ ਉਹ ਤੋਂ ਭਾਂਦੇ ਨੇ 10000 ਰੁਪਿਆ ਪੈਸੇ ਦੀ ਮੰਗ ਕੀਤੀ ਹੈ 384 ਦਾ ਮੁਕੱਦਮਾ ਉਹ ਭਾਨਾ ਸਿੱਧੂ ਜਿਹੜਾ ਲੋਕਾਂ ਦੇ ਲੱਖਾਂ ਨਹੀਂ ਕਰੋੜਾ ਰੁਪਿਆ ਪੰਜਾਬ ਦੇ ਲੋਕਾਂ ਦੇ ਠੱਗੇ ਹੋਏ ਪੈਸੇ ਏਜੰਟਾਂ ਦੁਆਰਾ ਉਸ ਇਨਸਾਨ ਨੇ ਉਸ ਨੌਜਵਾਨ ਨੇ ਉਹਨਾਂ ਲੋਕਾਂ ਨੂੰ ਵਾਪਸ ਦਵਾਈ ਆ ਜਿਹੜਾ ਕੰਮ ਸਰਕਾਰਾਂ ਦਾ ਹੈ ਜਿਹੜਾ ਕੰਮ ਪ੍ਰਸ਼ਾਸਨ ਦਾ ਹੈ ਉਹ ਕੰਮ ਇੱਕ ਉਹ ਨੌਜਵਾਨ ਕਰ ਰਿਹਾ ਸੀ ਪਰ ਕਿਉਂਕਿ ਉਹ ਲਗਾਤਾਰ ਜੋ ਇਹ ਸਰਕਾਰ ਹੈ ਜੋ ਇਹਦੀਆਂ ਗਲਤ ਨੀਤੀਆਂ ਨੇ ਜੋ ਮਾਰੂ ਨੀਤੀਆਂ ਨੇ ਪੰਜਾਬ ਲਈ ਲੋਕਾਂ ਲਈ ਧਰਤੀ ਲਈ ਉਹਦੇ ਲਗਾਤਾਰ ਉਹ ਬੋਲਦਾ ਰਹਿੰਦਾ ਸੀ ਸੋ ਇਤਾਂ ਤੋਂ ਬਰਦਾਸ਼ਤ ਨਹੀਂ ਹੋਇਆ ਸੋ ਹੱਦ ਜ਼ੁਲਮ ਦੀ ਜਿਹੜੀ ਹੱਦ ਹੈ ਬੱਚਰਪਨ ਦੀ ਜਿਹੜੀ ਹੱਦ ਹੈ ਆਪਾਂ ਸੁਣਦੇ ਆਂ ਹੁਣ ਤੱਕ ਆਪਾਂ ਸਾਰੇ ਵਿਅੰਤੇ ਨੂੰ ਬੱਚੜ ਕਹਿੰਦੇ ਆਂ ਕਿ ਕਿਵੇਂ ਸਾਡੀਆਂ ਧੀਆਂ ਪੈਣਾ ਦੀਆਂ ਬੇਪੱਤੀਆਂ ਹੁੰਦੀਆਂ ਰਹੀਆਂ ਕਿਵੇਂ ਸਾਡੀਆਂ ਨੌਜਵਾਨ ਕੁੜੀਆਂ ਠਾਣਾ ਜ ਨੰਗੀਆਂ ਕਰਕੇ ਉੱਤੇ ਭਰਾਵਾਂ ਨੂੰ ਪਿਓ ਨੂੰ ਪਾਇਆ ਜਾਂਦਾ ਰਿਹਾ ਕਿਵੇਂ ਸਾਡੇ ਨੌਜਵਾਨ ਨੰਗੇ ਕਰਕੇ ਤੁਸੀਂ ਇਹ ਦੇਖ ਕੇ ਚੱਡੇ ਪਾੜ ਕੇ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਰਹੀਆਂ ਤੇ ਕਿਵੇਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਦਰਿਆਵਾਂ ਜਾਂ ਨਹਿਰਾਂ 'ਚ ਰੋੜ ਦਿੱਤਾ ਜਾਂਦਾ ਰਿਹਾ ਇਹ ਆਪਾਂ ਸਾਰੀ ਦਾਸਤਾਨ ਹੁਣ ਤੱਕ ਸੁਣਦੇ ਆਏ ਆ ਕਿ ਹੁਣ ਆਪਣੇ ਸਾਹਮਣੇ ਖਲਾਸੇ ਵੀ ਹੋ ਰਹੇ ਆ ਅਜਿਹੇ ਹਜ਼ਾਰ ਗਦੇ ਸਿੰਘ ਕੌਕੇ ਵਰਗਿਆਂ ਦੇ ਜੋ ਹੋਰ ਜਿਹੜੀਆਂ ਕਹਾਣੀਆਂ ਕੱਟਣਾਵਾਂ ਹੋਈਆਂ ਨੇ ਬਖ ਬਖ ਸਮੇਂ ਤੇ ਸਾਡੇ ਸਾਹਮਣੇ ਆ ਰਹੀਆਂ ਨੇ ਇਹ ਉਹੀ ਦੌਰ ਜਿਹੜਾ 80 ਤੋਂ ਲੈ ਕੇ 95 ਤੱਕ ਸਾਡੀ ਜਵਾਨੀ ਦਾ ਜੋ ਕਾਣ ਹੋਇਆ ਜੋ ਤਸ਼ੱਦਦ ਹੋਇਆ ਉਹੀ ਦੌਰ ਦੁਬਾਰਾ ਸ਼ੁਰੂ ਹੋ ਗਿਆ ਬੜੇ ਚਾਵਾ ਨਾਲ ਮੁੱਖ ਮੰਤਰੀ ਚੁਣਿਆ ਪੰਜਾਬ ਦੇ ਲੋਕਾਂ ਨੇ ਪਵਨ ਸਿਆ ਰੱਬ ਦਾ ਖਾਪ ਖਾਫ ਰੱਬ ਦਾ ਇਹ ਸਦੀਵ ਹੀ ਨਹੀਂ ਹੁੰਦੀਆਂ ਪਾਵਰਾਂ ਤਾਕਤਾਂ ਕੁਰਸੀਆਂ ਸਦਾ ਨਹੀਂ ਰਹਿੰਦੀਆਂ ਇਹ ਪਰ ਜੋ ਤੂੰ ਕੀਤਾ ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਨੂੰ ਉਸ ਤੋਂ ਬਾਅਦ ਜੋ ਉਹਦੇ ਨਾਲ ਸੀਐਸਟਾਫ ਦੇ ਵਿੱਚ ਤੂੰ ਕਰਾਇਆ ਮੈਂ ਕਿਹਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਆ ਯਾਰ ਕਿ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ ਹਲੇ ਵੀ ਅਸੀਂ ਉੱਠ ਕੇ ਬਾਹਰ ਆਉਂਦੇ ਤਬਰ ਸਮਝ ਲਓ ਅਸੀਂ ਮਰ ਚੁੱਕੇ ਆ ਜੀ ਵੀਰਾ ਸਾਡੀਆਂ ਮਰ ਚੁੱਕੀਆਂ ਬਾਈ ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ ਆ ਇਨੀ ਠੰਡ ਹੈ ਕਿੰਨਾ ਤੁਸੀਂ ਦੇਖ ਲਓ ਕਿੰਨੇ ਕਿੱਥੇ ਫਿਰਦਾ ਤਾਪਮਾਨ ਬੰਦੇ ਨੇ ਕਿੰਨੇ ਲੀੜੇ ਪਾਏ ਹੁੰਦੇ ਆ ਰਾਤ ਨੂੰ ਬੰਦਾ ਰਜਾਈ ਚ ਪਿਆ ਵੀ ਠਰਦਾ ਉਹਨੂੰ ਅਲਫ ਨੰਗਾ ਕਰਕੇ ਸੀਐਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ ਉਹਦੇ ਉੱਤੇ ਠੰਡਾ বরਫ ਵਾਲਾ ਪਾਣੀ ਪਾਇਆ ਗਿਆ। ਕੋ ਨੂੰ ਇੰਨਾ ਬੁਖਾਰ ਹੋਇਆ ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਜਿਨ੍ਹਾਂ ਦੇ ਨੂੰ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ, ਕੁਰਸੀ ਦਾ, ਪਾਵਰ ਦਾ ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਪਹਾਨਾ ਦਿਖਾਓ ਤੁਸੀਂ ਉਹਦੇ ਨਾਲ ਕੀ ਕਰ ਰਹੇ ਹੋ? हद ਹੋ ਗਈ ਯਾਰ ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਾਨਸਿਆਂ ਤੇਰੀ ਭਾਨੇ ਦੇ ਨਾਲ ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਹਿਆ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿ ਦੁਬਾਰਾ ਮੁੱਖ ਮੰਤਰੀ ਦੇ ਖਿਲਾਫ ਬੋਲੇਗਾ ਕਿ ਯਾਤਰਾ ਦੇ ਲੱਖੇ ਨਾਲ ਜਾਏਗਾ ਕੋਈ ਮੁੜ ਕੇ ਗੱਲ ਕਰੇਗਾ ਇਹ ਠੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਐਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ ਜੇਲ੍ਹ ਭੇਜਿਆ ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨੂੰ ਨਾਲ ਦੇਣ ਨੂੰ ਦੱਸੀ ਹੈ ਇਨਾ ਭਾਈ ਜੋ ਜੋ ਦੋ ਰਾਤਾਂ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ ਚ ਰੱਖ ਕੇ ਬੰਨ ਕੇ ਵੜੇ ਸੀ ਇਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ ਵਾਲਾ ਤੇ ਨੰਗਾ ਕਰਕੇ ਮੇਰੀ ਵੀਡੀਓ ਬਣਾ ਕੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀਗੇ ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਰਿਕੋਡ ਦੇ ਦੀ ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ ਇਹ ਹੋਇਆ ਭਾਨੇ ਨਾਲ ਇਹ ਦਰਿੰਦਗੀ ਦੀ ਹੱਦ ਹੈ ਐਵੇਂ ਦਾ ਕੋਈ ਜਿਹੜਾ ਬੰਦਾ ਪਾ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ ਉਹ ਵੀ ਨਹੀਂ ਐ ਕਰਦਾ ਯਾਰ ਇਹ ਅੱਜ ਉਹਨਾਂ ਜਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ ਜੁਹਲਾਤ ਅੱਜ ਪਹਾਨੇ ਨਾਲ ਹੋਏ ਆ ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਦ ਇਹ ਗੱਲ ਸੁਣ ਕੇ ਵੀ ਇੰਨਾ ਤੱਕਾ ਯਾਰ ਇੰਨਾ ਜ਼ੁਲਮ ਐਡਾ ਕਿਹੜਾ ਪਹਾਨਾ ਚਿੱਟਾ ਵੇਚਦਾ ਸੀ ਪਹਾਨਾ ਕੋ ਗੈਸਟਰ ਸੀ ਪਾਣਾ ਗਿਆ ਤੁਹਾਡੀ ਸੀ ਸਰਪਾਣਾ ਪਵੰਤ ਨੂੰ ਸਵਾਲ ਪੁੱਛਦਾ ਸੀ ਜੋ ਪਵੰਤ ਨੇ ਹੁਣ ਤੱਕ ਲੋਕਾਂ ਦਾ ਵਾਅਦਾ ਕੀਤਾ ਤੇ ਖੜਾ ਨਹੀਂ ਉੱਤਰਿਆ ਪਾਣਾ ਉਹਦੇ ਉੱਤੇ ਟੈਕਟਸ ਕਰਦਾ ਸੀ ਇਹ ਬਰਦਾਸ਼ਤ ਨਹੀਂ ਹੋਇਆ ਪਾਣਾ ਇਹਨਾਂ ਤੋਂ ਔਰ ਸਾਡੇ ਲੋਕ ਹਲੇ ਚੁੱਪ ਬੈਠੇ ਆ ਉਹ ਬਾਰੀ ਸਭ ਦੀ ਆਉਣੀ ਯਾਦ ਰੱਖਿਓ ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹੇ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਭਵਾਨਸਿਓ ਨੇ ਕਿ ਜਿੰਨੇ ਮਰਜੀ ਕੋਈ ਗੱਲ ਇਨਕਾਊਂਟਰ ਕਰ ਦਿਓ ਹੋ ਵੀ ਰਿਹਾ ਪੰਜਾਬ ਚ ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ ਚ ਤੁਹਾਡੀਆਂ ਧੀਆਂ ਪਣਾ ਨੂੰ ਵੀ ਇਹੀ ਕੁਸ਼ਾਲ ਕਰਨਗੇ ਯਾਦ ਰੱਖਿਓ ਮੇਰੀ ਗੱਲ ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ ਅੱਜ ਮੇਰਾ ਇੰਨਾ ਮਨ ਖਰਾਬ ਹੋਇਆ ਗੱਲ ਸੁਣ ਕੇ ਯਾਰ ਸਵੇਰ ਦਾ ਵੀਰ ਜਮਈਰ ਹੱਦ ਕਰਤੀ ਤੁਸੀਂ ਪਤੰਦਰੋ ਬੰਦੇ ਨੂੰ ਬੁਖਾਰ ਵੀ ਨਹੀਂ ਦੇਖ ਰਹੇ ਉਹਦਾ ਵੀ ਤਾਪ ਚੜਿਆ ਹੋਇਆ ਬੰਦੇ ਨੂੰ ਨੰਗਾ ਕਰਕੇ ਉੱਤੇ ਠੰਡਾ ਪਾਣੀ ਪਾ ਰਹੇ ਹੋ ਫਿਰ ਵੀਡੀਓ ਕਾਲ ਤੇ ਮੁੱਖ ਮੰਤਰੀ ਨੂੰ ਦਿਖਾ ਰਹੇ ਵਿਆਹ ਦੇਖੋ ਜੀ ਪਾਣੇ ਦਾ ਕੀ ਹਾਲ ਕਰਿਆ ਤੇ ਫਿਰ ਕਹਿ ਰਹੇ ਹੈ ਕਿ ਦੁਬਾਰਾ ਇਹ ਬੋਲੂਗਾ ਨਹੀਂ ਇਹ ਆਵਾਜ਼ ਨਹੀਂ ਕੱਢੂਗਾ ਦੁਬਾਰੇ ਫਾਂਸੀਆਂ ਯਾਦ ਰੱਖੀਏ ਇੱਕ ਗੱਲ ਮੈਂ ਫੇਰ ਕਹਿਣਾ ਡਰ ਰੱਬ ਤੋਂ ਸਦਾ ਨਹੀਂ ਇੱਥੇ ਕੁ ਰਿਹਾ ਤੈਨੂੰ ਗੱਲ ਸੁਣਾਉਣਾ ਪਤਾ ਤੈਨੂੰ ਵੀ ਹੁਣ ਧਿਆਨ ਚ ਰੱਖੀ ਗੱਲ ਇੱਥੇ ਇੱਕ ਸਮਾਂ ਸੀ ਭਰਤਿੰਦਰ ਚੈਲ ਬਾਰੇ ਸਾਹਮਣੇ ਸੁਣਿਆ ਭਰਤਿੰਦਰ ਚੈਲ ਨੂੰ ਬਾਦਲ ਸਰਕਾਰ ਵੇਲੇ ਜਦੋਂ ਬਾਦਲਾਂ ਦੀ ਸਰਕਾਰ ਬਣੀ ਭਰਤਿੰਦਰ ਚੈਲ ਨੂੰ ਚੱਕ ਲਿਆ ਗਿਆ ਇੱਕ ਗਰੇਵਾਲ ਐਸਐਸਪੀ ਲੱਗਿਆ ਹੁੰਦਾ ਸੀ ਭਰਤਿੰਦਰ ਚੈਲ ਨੂੰ ਫੜ ਲਿਆ ਗਿਆ ਗਰੇ ਵਾਲਾ ਰਗਿਆ ਨੇ ਜਰੇ ਵਾਲਾ ਤਾਂ ਕੌਣ ਹੁੰਦਾ ਹੈ ਪਿੱਛੇ ਸਰਕਾਰ ਖੜੀ ਸੀ ਉਸ ਸਮੇਂ ਦੀ ਗਰੇ ਵਾਲਾ ਰਗਿਆ ਨੇ ਭਰਤਿੰਦਰ ਚਾਹਲ ਨੂੰ ਨੰਗਾ ਕਰਕੇ ਉਹਦੇ ਜਵਾਈ ਨੂੰ ਉਥੇ ਲਿਆਂਦਾ ਗਿਆ ਭਰਤਿੰਦਰ ਚਾਹਲ ਦੇ ਮੂੰਹ ਦੇ ਵਿੱਚ ਉਹਦੇ ਜਵਾਈ ਦਾ ਗੁਤੰਗ ਤੇ ਉਹਦੇ ਜਵਾਈ ਦੇ ਮੂੰਹ ਚ ਭਰਤਿੰਦਰ ਚਾਹਲ ਦਾ ਗੁਤੰਗ ਪਾਇਆ ਗਿਆ ਸੀ ਇਹ ਅਫਸਰਾਂ ਨੂੰ ਵੀ ਪਤਾ ਹੈ ਪੁਲਿਸ ਨੂੰ ਵੀ ਪਤਾ ਪ੍ਰਸ਼ਾਸਨ ਨੂੰ ਦੇਖੇ ਲੀਡਰਾਂ ਨੂੰ ਵੀ ਪਤਾ ਕਿ ਉਦੋਂ ਭਰਤਿੰਦਰ ਚੈਲ ਨਾਲ ਕੀ ਹੋਇਆ ਸੀ ਸਮਾਂ ਪਲਟਿਆ ਸਤਾ ਪਲਟੀ ਉਹੀ ਥਾਣੇ ਉਹੀ ਬੰਦੇ ਉਹੀ ਪ੍ਰਸ਼ਾਸਨ ਤੇ ਉਸੇ ਗਰੇ ਵਾਲ ਐਸਐਸਪੀ ਨੂੰ ਇੱਕ 20 ਰੁਪਿਆ ਦੀ ਪਰਚੀ ਪਿੱਛੇ ਜਿਹੜੇ ਪਟਵਾਰੀ ਨੇ 20 ਰੁਪਿਆ ਦੀ ਇੱਕ ਫੀਸ ਲਈ ਸੀ ਕਿਸੇ ਬੰਦੇ ਤੋਂ ਤੇ ਉਹਨੂੰ ਫਸਾ ਦਿੱਤਾ ਗਿਆ ਸੀ ਉਸੇ ਪਟਵਾਰੀ ਤੋਂ ਦਰਖਾਵਾ ਦਿਵਾ ਕੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਵਾਲੇ ਚੱਕਰ ਦੇ ਵਿੱਚ ਉਸੇ ਗਰਿਆਲ ਨੂੰ ਚੱਕ ਕੇ ਉਸੇ ਥਾਣੇ 'ਚ ਲਿਆਂਦਾ ਗਿਆ ਸੀ ਤੇ ਫਿਰ ਉਹੀ ਗੁਪਤੰਗ ਉਹੀ ਉਹਦਾ ਜਵਾਈ ਉੱਥੇ ਬੁਲਾ ਕੇ ਉਹੀ ਉਹਦਾ ਗੁਪਤੰਗ ਉਹਦੇ ਜਵਾਈ ਦੇ ਮੂੰਹ ਤੇ ਮੂੰਹ 'ਚ ਉਹਦੇ ਜਵਾਈ ਦਾ ਗੁਪਤੰਗ ਉਹਦੇ ਮੂੰਹ 'ਚ ਪਾਇਆ ਗਿਆ ਸੀ ਸਮਾਂ ਬਦਲਦਾ ਹੈ ਬਦਲਦਾ ਸਮਾਂ ਇਹ ਤੱਕੇ ਚੰਗੇ ਨਹੀਂ ਹੁੰਦੇ ਇਹ ਜਿਹੜਾ ਤੂੰ ਕਰ ਰਿਹਾ ਸਾਡੇ ਇੱਕ ਨੌਜਵਾਨ ਭਰਾ ਨੂੰ ਸਾਥੀ ਨੂੰ ਸਾਡੇ ਨੂੰ ਨੰਗਾ ਕਰਕੇ ਉਹਦੀਆਂ ਵੀਡੀਓ ਕਾਲ ਦੇ ਉੱਤੇ ਦੇਖਦਾ ਹੈ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਹੈ ਕਿ ਇਹਦੀ ਵੀਡੀਓ ਬਣਾ ਕੇ ਭੇਜੋ ਇਹਦੀ ਨੰਗੇ ਦੀ ਇਹਦੀ ਕੁੱਟਮਾਰ ਕਰਦਿਆਂ ਦੀ ਇਹਨੂੰ ਜਲੀਲ ਕਰਦਿਆਂ ਦੀ ਸਮਾਸੀ ਕੋਈ ਕਿ ਕਦੇ ਇੱਥੇ ਦੂਜੀਆਂ ਸਰਕਾਰਾਂ ਵੀ ਦੂਜੇ ਬੰਦਿਆਂ ਨੂੰ ਅੰਦਰ ਕਰਕੇ ਉੱਤੇ ਕੈਮਰੇ ਫਿੱਟ ਕਰਦੀਆਂ ਹੁੰਦੀਆਂ ਸੀ ਅੱਜ ਤੂੰ ਵੀ ਕੀਤਾ ਸੁਖਪਾਲ ਸਿੰਘ ਖਹਿਰੇ ਦੀ ਬੈਂਕ ਦੇ ਵਿੱਚ ਕੈਮਰਾ ਲਵਾਇਆ ਕਿ ਟੇਡਾ ਪੈਂਦਾ ਸਿੱਧਾ ਪਿੰਦਾ ਪੈਂਦਾ ਰੋਟੀ ਕਿਵੇਂ ਖਾਂਦਾ ਕਿੰਨੀਆਂ ਰੋਟੀਆਂ ਖਾਂਦਾ ਇਕਲਲੀ-ਕਲਲੀ ਤੂੰ ਉਹਦੀ ਹਰਕਤ ਦੇਖ ਰਿਆ ਸੀ ਉੱਥੇ ਬੈਠਾ ਸੀ ਐਮਐਸ ਸਾਹਮਣੇ ਪਲਟਣਾ ਯਾਦ ਰੱਖੀ ਅੱਤ ਤੇ ਖੁਦਾ ਦਾ ਵੈਰ ਹੁੰਦਾ। ਤਾਂ ਲੋਕ ਬਲਟਾ ਮਾਰਦੇ ਆ। ਤੇ ਲੋਕਾਂ ਜਿਹੜਾ ਬਸਦਾ ਹੁੰਦਾ। ਰੱਬ ਹਮੇਸ਼ਾ ਅੱਤ ਦਾ ਅੰਤ ਕਰਦਾ ਆ। ਐਡਾ ਐਡਾ ਤੂੰ ਇੱਕ ਐਡਾ ਤੇਰਾ ਪੱਧਰ ਯਾਰ ਇੱਕ ਸਟੇਟ ਦਾ ਮੁੱਖ ਮੰਤਰੀ ਹੋਵੇ ਤੇ ਇੱਕ ਆਮ ਨੌਜਵਾਨ ਮੁੰਡੇ ਨੂੰ ਜਿਹੜਾ ਕਸੂਰ ਹੀ ਕੋਈ ਨਹੀਂ ਕਹੇ ਇਹਦੀ ਨੰਗੇ ਦੀ ਵੀਡੀਓ ਭੇਜੋ ਇਹਦੀ ਵੀਡੀਓ ਕਾਲ ਕਰਕੇ ਮੈਨੂੰ ਦਿਖਾਓ ਕੀ ਕਰ ਰਹੇ ਆ ਇਹਦੇ ਨਾਲ ਸੋ ਪੰਜਾਬ ਦੇ ਲੋਕੋ ਤੁਨੋਂ ਪੀ ਲਾ ਬਾਈ ਵਾਰ-ਵਾਰ ਮੈਂ ਬੇਨਤੀਆਂ ਪੀਲਾ ਕਰਦਾ ਇਹਦੇ ਬਹੁਤ ਬੰਦੇ ਬਹੁਤ ਬੰਦੇ ਖਫਾਤੇ ਇਹਨਾਂ ਨੇ ਜੇਲਾਂ ਚ ਮਰਵਾ ਕੇ ਸਭ ਦੀ ਆਵਾਜ਼ ਬੰਦ ਕਰਨ ਤੇ ਲੱਗੇ ਹੋਏ ਆ ਇਹਦੇ ਰਹਿ ਕਿੰਨੇ ਹਿੱਕੇ ਦੇ ਰਹਿ ਗਏ ਭਾਈ ਯਾਦ ਰੱਖਿਓ ਕੋਈ ਗੱਲ ਨਹੀਂ ਅਸੀਂ ਤਾਂ ਲੱਗੇ ਹੋਏ ਆ ਇਹ ਤਾਂ ਜਾਵਾਂਗੇ ਆਪਣੇ ਸਿਰਾਂ ਨੂੰ ਨਿਭਾ ਕੇ ਅੱਜ ਤਾਂ ਪੰਜਾਬ ਦੀ ਗੱਲ ਕਰਨੀ ਹੈ ਚਾਹੇ ਮਰਵਾ ਦੇਣ ਚਾਹੇ ਜੇਲਾਂ ਚ ਬੰਦ ਕਰ ਦੇਣ ਅਸੀਂ ਨਹੀਂ ਪਿੱਛੇ ạtਦੇ ਪਰ ਫੈਸਲਾ ਤੁਹਾਡੇ ਹੱਥ ਹੈ ਕਿ ਆਪਾਂ ਘਰਾਂ 'ਚ ਬੈਠੇ ਰਹਿਣਾ ਹੈ ਚੁੱਪ ਕਰੇ ਰਹਿਣਾ ਹੈ ਕਾ ਮਗਰੋਂ ਭੋਗਾਂ ਦੇ ਵਰਸ਼ੀਆਂ ਤੇ ਇਕੱਠ ਕਰਨੇ ਆ ਜਾਉਂਦੇ ਜੀ ਅਸੀਂ ਬੰਦੇ ਦੇ ਨਾਲ ਖੜਨਾ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਕਾ ਦੇਵਾਂਗੇ ਸੋਨੂੰ ਆ ਜਿਓ ਆ ਤੁਹਾਨੂੰ ਕਹਾਣੀ ਹਲੇ ਪਾਨਾ ਆਪ ਦੱਸ ਦੂ ਆ ਕੇ ਵੀ ਹੋਇਆ ਕੀ ਐ ਇੱਕ ਨਹੀਂ ਕਈ ਪਰਚੇ ਹੋਰ ਤਿਆਰ ਕਰੀ ਬੈਠੇ ਹੋਰ ਤੇ ਵੀ ਨਿਕਲ ਨਹੀਂ ਦੇਣਾ ਕੋਸ਼ਿਆਰਪੁਰ ਕੁਜਲੰਦਰ ਕੋਈ ਮਹਾਲੀ ਹਲੇ ਹੋਰ ਵੀ ਤਿਆਰ ਕਰੀ ਬੈਠੇ ਆ ਪਾਂ ਤੁਸੀਂ ਜਲਮ ਉਹਨਾ ਕਰ ਸੱਜਣਾ ਉਹਨਾ ਕਰ ਜਿੰਨਾ ਚੱਲ ਲੈ ਉਹਨਾ ਕਰੋ ਇਹ ਚੰਗਾ ਨਹੀਂ ਹੁੰਦਾ ਜਿਹੜਾ ਹੰਕਾਰ ਤੈਨੂੰ ਸਤਾਦਾ ਹੋ ਗਿਆ ਇਹ ਚੰਗਾ ਨਹੀਂ ਇਹ ਮਾੜੀਆਂ ਹੁੰਦੀਆਂ ਨੇ ਗੱਲਾਂ ਤੂੰ ਤਾਂ ਯਾਰ ਐ ਕਿਡਾ ਕੱਢਣ ਲੱਗ ਗਿਆ ਐ ਤਾਂ ਕਿੜ ਕੋਈ ਜਿਹਨਾਂ ਬਹੁਤ ਵੱਡੀ ਦੁਸ਼ਮਣੀ ਹੁੰਦੀ ਹੈ ਜਿਹੜੀ ਕਿਸੇ ਬੰਦੇ ਨੇ ਕਿਸੇ ਦਾ ਕੋਈ ਬੰਦਾ ਮਾਰਿਆ ਹੁੰਦਾ ਕਿਸੇ ਬੰਦੇ ਨੇ ਕੋਈ ਜਿਹੜੀ ਜ਼ਮੀਨ ਦੱਬੀ ਹੁੰਦੀ ਹੈ ਕਿਸੇ ਬੰਦੇ ਨੇ ਕਿਸੇ ਦੇ ਕੋਈ ਧੀ ਭੈਣ ਨਾਲ ਗਲਤ ਹਰਕਤ ਕੀਤੀ ਹੁੰਦੀ ਹੈ ਇੰਨੀ ਯਾਰ क्रूरਤਾ ਇੰਨੀ ਦਰਿੰਦਗੀ ਦਾ ਉਹ ਬੰਦਾ ਨਹੀਂ ਦਿਖਾਉਂਦਾ ਯਾਰ ਜਿਹਨੇ ਤੂੰ ਸਾਡੇ ਪੰਜਾਬ ਦੀ ਨੌਜਵਾਨੀਆਂ ਕਰ ਰਿਆ ਪਰ ਮੈਂ ਕੱਲ ਕਰਨੀ ਚਾਹੁੰਦਾ ਹੈ ਵੀ ਕੀ ਇਸ ਦੇਸ਼ ਦੀਆਂ ਜਿਹੜੀਆਂ ਕੋਰਟਾਂ ਨੇ ਅਦਾਲਤਾਂ ਨੇ ਕੀ ਉਹ ਸੋਮੋਟੋ ਨੋਟਿਸ ਲੈਣ ਗਿਆ ਕੀ ਜਿਹੜੇ ਕੋਈ ਮਨੁੱਖੀ ਅਧਿਕਾਰ ਕਮਿਸ਼ਨ ਬਣੇ ਨੇ ਕਿ ਇਹ ਮਨੁੱਖੀ ਤਰ੍ਹਾਂ ਦੇ ਰੌਲਾ ਪਾਉਣ ਵਾਲੇ ਬੰਦੇ ਨੇ ਐਡੀ ਦਰਿੰਦਗੀ ਹੋਈ ਆ ਉਸ ਨੌਜਵਾਨ ਦੇ ਨਾਲ ਸੀਐਸਟਾਫ ਲੁਧਿਆਣੇ ਦੇ ਵਿੱਚ ਉਹ ਕੀ ਆਵਾਜ਼ ਬੁਲੰਦ ਕਰਨਗੇ ਉਹ ਖੜਨਗੇ ਸੋ ਦੇਖਦੇ ਆਂ ਉਹਨਾਂ ਦੇ ਦਿਨਾਂ ਦੇ ਵਿੱਚ ਕੌਣ ਖੜਦਾ ਬਾਈ ਪਰ ਪੰਜਾਬ ਦੇ ਲੋਕ ਸਾਨੂੰ ਅਪੀਲ ਹੈ ਕਿ ਆਹ ਬੰਦਾ ਅਸੀਂ ਪਹਿਲੇ ਦਿਨ ਤੋਂ ਹੀ ਕਹਿੰਦਾ ਸੀ ਕਿ ਸਾਰਿਆਂ ਬੰਦਿਆਂ ਨੂੰ ਇਹ ਮਾਤ ਪਾਊਗਾ ਬੰਦਾ ਇਸ ਕੰਮ ਦੇ ਵਿੱਚੋਂ ਪਾ ਰਿਹਾ ਜਿਹੜੇ ਕੰਮ ਤੇ ਉਹ ਤੁਰਿਆ ਹੋਇਆ ਉੱਤਰਿਆ ਹੋਇਆ ਕੋਈ ਪ੍ਰਵਾਹ ਨਹੀਂ ਵੀ ਕੀ ਹੋਈ ਜਾਂਦਾ ਐਡਾ ਵੱਡਾ ਘਾਣ ਮਨੁੱਖਤਾ ਦਾ ਯਾਰ ਕਿੱਥੇ ਗਏ ਉਹ ਜਿਹੜੇ ਜਿਨੇ ਭਾਨੇ ਦੇ ਜਿੰਨਾ ਬੰਦਿਆਂ ਦੇ ਕਿਹੜਾ 10 ਲੱਖ ਕਿਹੜਾ 20 ਲੱਖ ਕਿਹੜਾ 30 ਲੱਖ ਮੜਵਾਇਆ ਬਾਈ ਅੱਜ ਉਹ ਵੀ ਚੁੱਪ ਨੇ ਉਹਨੋਂ ਬਿਲਕਦੇ ਹੁੰਦੇ ਆ ਕੇ ਭਾਣਾ ਸਾਡੀ ਕੁੜੀ ਬਾਹਰ ਭੇਜਣੀ ਸੀ ਉਹ ਇੱਥੇ ਰਹਿ ਗਈ ਸਾਡਾ ਮੁੰਡਾ ਭੇਜ ਨਾਲੇ ਸਾਡੀ ਜ਼ਮੀਨ ਵੀ ਵੇਗ ਗਈ ਸੋ ਆਉਣ ਵਾਲੇ ਦਿਨਾਂ ਦੇ ਤੁਹਾਨੂੰ ਦਾ ਸੱਦਾ ਦੇਵਾਂਗੇ ਬਾਈ ਹੁੱਕਾ ਮਾਰਾਂਗੇ ਸਨੇਹ ਲਾਵਾਂਗੇ ਵੀ ਭਾਈ ਆ ਜਿਓ ਇਹਨ ਲੜਨਾ ਪੈਣਾ ਬਾਈ ਨੇ ਯਾਦ ਰੱਖਿਓ ਤੇ ਕੋਈ ਬੰਦਾ ਸੋਡੀ ਗੱਲ ਕਰਨ ਵਾਲਾ ਨਹੀਂ ਛੱਡਣਾ ਇਹਨਾਂ ਨੇ ਇੱਕ ਬੰਦਾ ਨਹੀਂ ਰਖਣਾ ਇੱਥੇ ਇਹਨਾਂ ਨੇ ਕਿ ਕਹਿੰਦੇ ਮੋਦੀ ਐ ਕਰਦਾ ਹੈ ਧੱਕੇ ਕਰਦਾ ਹੈ ਸਾਡੇ ਬੰਦੇ ਅੰਦਰ ਛੜਤੇ ਮੈਂ ਕਹਿੰਦਾ ਮੋਦੀ ਨੂੰ ਤਾਂ ਕਈ ਗੁਣਾ ਟੱਪ ਗਏ ਜਾਂਦੇ ਇੱਥੇ ਇਸ ਤਰੀਕੇ ਨਾਲ ਪਹੰਤ ਲੱਗਿਆ ਹੋਇਆ ਅੱਜ